ਹੁਣ ਪੁਲਿਸ ਦਾ ਕੰਮ ਹੋਵੇਗਾ ਹੋਰ ਵੀ ਆਸਾਨ, ਸੜਕਾਂ ਤੇ ਦਿਖੇਗੀ ਗਸ਼ਤ ਕਰਦੀ ਹੋਈ ਰੋਬੋਟ ਪੁਲਿਸ ਤੇ ਤਕਨੀਕ ਦੇ ਨਾਲ ਲੈਸ ਇਹ ਰੋਬੋਟ ਚੱਲਦੇ ਨੇ ਇਨਸਾਨਾਂ ਵਾਂਗ। ਜੀ ਹਾਂ, ਦੱਸ ਦਈਏ ਕਿ ਹੁਣ ਪੁਲਿਸ ਦਾ ਕੰਮ ਹੋਰ ਵੀ ਜ਼ਿਆਦਾ ਆਸਾਨ ਹੋਣ ਵਾਲਾ ਹੈ, ਕਿਉਂਕਿ ਹੁਣ ਸੜਕਾਂ ਤੇ ਗਸ਼ਤ ਕਰਦੀ ਹੋਈ ਰੋਬੋਟ ਪੁਲਿਸ ਦੇਖਣ ਨੂੰ ਮਿਲੇਗੀ। ਇਹ ਜਿਹੜੇ ਰੋਬੋਟ ਨੇ ਤਕਨੀਕ ਦੇ ਨਾਲ ਲੈਸ ਨੇ ਤੇ ਇਨਸਾਨਾਂ ਦੇ ਵਾਂਗ ਬਿਲਕੁਲ ਸਿੱਧੇ ਚੱਲਦੇ ਨੇ। ਦੱਸ ਦਈਏ ਕਿ ਇਹ ਜਿਹੜੇ ਰੋਬੋਟ ਨੇ ਚੀਨ ਦੀਆਂ ਕੁਝ ਸੜਕਾਂ ਤੇ ਦੇਖੇ ਗਏ ਨੇ। ਇਹ ਆਮ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਦੇਖੇ ਗਏ ਨੇ, ਉਹਨਾਂ ਦੇ ਨਾਲ ਮਿਲਦੇ ਜੁਲਦੇ ਇਹਨਾਂ ਨੂੰ ਦੇਖਿਆ ਗਿਆ ਹੈ ਔਰ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਇਹ ਗੱਲ ਕਰਦੇ ਨੇ। ਦੱਸ ਦਈਏ ਕਿ AI ਤੋਂ ਬਾਅਦ ਹੁਣ AI robot ਵੀ ਦੇਖਣ ਨੂੰ ਮਿਲਣਗੇ, ਜਿਸ ਦੇ ਨਾਲ ਪੁਲਿਸ ਦਾ ਕੰਮ ਹੋਰ ਜ਼ਿਆਦਾ ਆਸਾਨ ਹੋ ਜਾਵੇਗਾ। ਦੱਸ ਦਈਏ ਕਿ ਇਸ ਖੇਤਰ ਦੇ ਵਿੱਚ ਚੀਨ ਦੁਨੀਆ ਦੇ ਹਰ ਮੁਲਕ ਤੋਂ ਅੱਗੇ ਵਧਣਾ ਚਾਹੁੰਦਾ ਹੈ। ਇਸ ਕਰਕੇ ਚੀਨ ਦੇ ਵੱਲੋਂ ਅਜਿਹੀਆਂ ਖੋਜਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਹੀ ਹੁਣ AI robot ਵੀ ਦੇਖਣ ਨੂੰ ਮਿਲਣਗੇ। ਜਿਹੜੇ ਰੋਬੋਟ ਇਹ ਪੁਲਿਸ ਨੇ, ਜਿਹੜੇ ਕਿ ਸੜਕਾਂ ਤੇ ਗਸ਼ਤ ਕਰਦੇ ਹੋਏ ਦਿਖਾਈ ਵੀ ਦਿੱਤੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਦਿਖਾਈ ਦੇਣਗੇ। ਦੱਸ ਦਈਏ ਕਿ ਇੱਕ ਰਿਪੋਰਟ ਦੇ ਮੁਤਾਬਕ ਇਹਨਾਂ ਦੀਆਂ ਜਿਹੜੀਆਂ ਵੀਡੀਓ ਨੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀਆਂ ਨੇ, ਜਿਸ ਤੇ ਜਿਹੜੇ ਲੋਕ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਇੱਕ ਯੂਜ਼ਰ ਨੇ ਤਾਂ ਇਹ ਲਿਖਿਆ ਹੈ ਕਿ ਇਸ ਦੇ ਨਾਲ ਮਨੁੱਖਤਾ ਦਾ ਜਿਹੜਾ ਭਵਿੱਖ ਹੈ ਉਹ ਵਿਕਲਪ ਦੇ ਵਿੱਚ ਹੈ। ਕਈਆਂ ਨੇ ਆਖਿਆ ਹੈ ਕਿ ਇਸ ਦੇ ਨਾਲ ਪੁਲਿਸ ਦਾ ਕੰਮ ਹੋਰ ਜ਼ਿਆਦਾ ਆਸਾਨ ਹੋ ਜਾਵੇਗਾ, ਇਸ ਦੇ ਨਾਲ ਜਿਹੜੇ ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਕੰਮ ਉਹ ਵੀ ਹੋ ਜਾਇਆ ਕਰੇਗਾ। ਇੱਕ ਯੂਜ਼ਰ ਨੇ ਇਹ ਲਿਖਿਆ ਹੈ ਕਿ ਇਸ ਨੂੰ ਦੇਖ ਕੇ ਜਿਹੜੀਆਂ ਇਸ ਦੀਆਂ ਖਾਸ ਤੌਰ ਤੇ ਚਮਕੀਲੀਆਂ ਅੱਖਾਂ ਨੇ, ਇਸ ਦੀਆਂ ਅੱਖਾਂ ਦੇ ਵਿੱਚ ਜਿਹੜੀ ਚਮਕਦੀ ਹੋਈ ਰੋਸ਼ਨੀ ਦੀ ਪੱਟੀ ਹੈ, ਉਸ ਨੂੰ ਦੇਖ ਕੇ ਫਿਲਮੀ ਰੋਬੋਕੌਪ ਦੀ ਯਾਦ ਆਉਂਦੀ ਹੈ ਔਰ ਬਹੁਤ ਸਾਰੇ ਯੂਜ਼ਰ ਨੇ ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਨੇ। ਦੱਸ ਦਈਏ ਕਿ ਇਹ ਮਨੁੱਖੀ ਰੋਬੋਟ, ਜਿਸ ਦਾ ਉਪਨਾਮ PM01 ਹੈ, ਇਸ ਦਾ ਵਜ਼ਨ 40 ਕਿਲੋਗ੍ਰਾਮ ਦੱਸਿਆ ਜਾ ਰਿਹਾ ਹੈ ਔਰ ਇਸ ਦੀ ਜਿਹੜੀ ਉਚਾਈ ਹੈ 1 ਮੀਟਰ 38 ਸੈਂਟੀਮੀਟਰ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਇਸ ਦੀ ਜਿਹੜੀ ਕਮਰ ਹੈ 320 ਡਿਗਰੀ ਤੱਕ ਘੁੰਮ ਸਕਦੀ ਹੈ, ਜਿਸ ਕਰਕੇ ਇਹ ਗੁੰਝਲਦਾਰ ਹਰਕਤਾਂ ਵੀ ਕਰ ਸਕਦਾ ਹੈ। ਜੇਕਰ ਭਾਰਤੀ ਕਰੰਸੀ ਦੇ ਹਿਸਾਬ ਦੇ ਨਾਲ ਦੇਖੀਏ ਤੇ ਇਸ ਦੀ ਜਿਹੜੀ ਕੀਮਤ ਹੈ ਉਹ 10.5 ਲੱਖ ਬਣਦੀ ਹੈ ਤੇ ਜੇਕਰ ਚਾਈਨੀ ਕਰੰਸੀ ਦੇ ਹਿਸਾਬ ਨਾਲ ਦੇਖੀਏ ਤਾਂ ਇਹ 88,000 ਯੁਆਂਗ ਇਹ ਬਣਦੀ ਹੈ, ਜਿਹੜੀ ਕਿ ਇਸ ਦੀ ਕੀਮਤ ਹੈ। ਸੋ ਇਸ ਦੇ ਨਾਲ ਪੁਲਿਸ ਦਾ ਕੰਮ ਕਾਫੀ ਜ਼ਿਆਦਾ ਆਸਾਨ ਹੋ ਜਾਵੇਗਾ ਤੇ ਹੁਣ ਚਾਈਨਾ ਦੀਆਂ ਸੜਕਾਂ ਤੇ ਜਿਹੜੀ ਇਹ ਰੋਬੋਟ ਪੁਲਿਸ ਹੈ, ਉਹ ਦੇਖਣ ਨੂੰ ਮਿਲੇਗੀ। ਹਾਲਾਂਕਿ ਇਸ ਸੰਬੰਧ ਦੇ ਵਿੱਚ ਬਹੁਤ ਸਾਰੀਆਂ ਵੀਡੀਓ ਪਹਿਲਾਂ ਹੀ ਵਾਇਰਲ ਹੋ ਚੁੱਕੀਆਂ ਨੇ। ਵੀਡੀਓ ਤਾਂ ਹੀ ਵਾਇਰਲ ਹੋਈਆਂ ਹੋਣਗੀਆਂ, ਜੇਕਰ ਇਹ ਪੁਲਿਸ ਸੜਕਾਂ ਤੇ ਉਤਰੀ ਹੋਵੇਗੀ ਤਾਂ ਹੀ, ਫਿਰ ਕਿਸੇ ਨੇ ਵੀਡੀਓ ਬਣਾਈ ਹੋਵੇਗੀ ਤਾਂ ਹੀ ਸੋਸ਼ਲ ਮੀਡੀਆ ਤੇ ਇਹ ਵੀਡੀਓ ਪਈ ਹੋਵੇਗੀ, ਜਿਸ ਤੇ ਲੋਕਾਂ ਨੇ ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਨੇ। ਸੋ ਚਾਈਨਾ ਦੇ ਵੱਲੋਂ ਜਿਹੜਾ AI robot ਨੇ, ਜਿਹੜਾ ਕਿ ਦੇਖਣ ਨੂੰ ਮਨੁੱਖ ਵਾਂਗ ਹੀ ਲੱਗਦਾ ਹੈ, ਚਾਲ ਇਸ ਦੀ ਬਿਲਕੁਲ ਹੀ ਮਨੁੱਖ ਵਾਂਗ ਹੈ। ਔਰ ਇੱਕ ਯੂਜ਼ਰ ਨੇ ਇਹ ਵੀ ਲਿਖਿਆ ਹੈ ਕਿ ਚਾਈਨਾ ਦੇ ਵੱਲੋਂ ਜਿਹੜਾ ਇਹ ਰੋਬੋਟ ਪੇਸ਼ ਕੀਤਾ ਗਿਆ ਹੈ, ਉਹ ਪਹਿਲਾ ਅਜਿਹਾ ਰੋਬੋਟ ਹੈ ਜਿਹੜਾ ਕਿ ਇਨਸਾਨਾਂ ਦੇ ਵਾਂਗ ਬਿਲਕੁਲ ਹੀ ਸਿੱਧਾ ਚੱਲਦਾ ਹੈ, ਜਿਸ ਦੇ ਨਾਲ ਹੁਣ ਪੁਲਿਸ ਦਾ ਕੰਮ ਆਸਾਨ ਹੋਣ ਵਾਲਾ ਹੈ। ਇਹ ਪੁਲਿਸ ਦੀਆਂ ਜੈਕਟਾਂ ਪਾਈ ਹੋਈ ਸੜਕਾਂ ਤੇ ਘੁੰਮਦੇ ਹੋਏ ਦੇਖੇ ਗਏ ਨੇ, ਜਿਸ ਦੇ ਨਾਲ ਹੁਣ ਪੁਲਿਸ ਦਾ ਜਿਹੜਾ ਕੰਮ ਹੈ, ਹੋਰ ਜ਼ਿਆਦਾ ਆਸਾਨ ਹੋ ਜਾਵੇਗਾ।